ਥਰਡ ਥਰਡ ਕੁਆਟਰ ਕਲੀਅਰ ਕਰਤੇ ਉਹਨਾਂ ਨੇ। ਪਹਿਲੇ ਸਕੀਮ 'ਚ ਸਮਝ ਲਓ ਸੌ ਕਰੋੜ ਲਿਆ, ਉਹ ਯੂਸੀ ਦੇ ਕੇ ਫਿਰ ਸੌ ਕਰੋੜ ਲੈ ਲਿਆ, ਤੇ ਤੀਜੀ ਸੌ ਕਰੋੜ ਲੈਣ ਲਈ ਸਾਡੇ ਵਾਲਿਆਂ ਨੇ, ਪੰਜਾਬ ਵਾਲਿਆਂ ਨੇ, ਮੈਂ ਹੁਣ ਅੱਗੇ ਇਹਦੀ ਸਾਰੀ ਜਾਰੀ ਵੀ ਕਰੂੰਗਾ, ਹਜੇ ਜਿੱਥੇ ਉਹ ਤੀਜੀ ਵਾਰ ਲੈ ਚੁੱਕੇ, ਸਾਡਿਆਂ ਨੇ ਪਹਿਲੀ ਵਾਰ ਲਈ ਵੀ ਸਟੇਟ ਨੇ, ਉਹਦੇ ਪੇਪਰ ਜਿਹੜੇ ਆ ਉਹ ਕਿਸੇ ਵੀ, ਮੈਂ ਗਰੰਟੀ ਨਾਲ ਕਹਿ ਸਕਦਾ, ਜਿੰਨੇ ਮੈਂ ਮਿਨਿਸਟਰੀਆਂ 'ਚ ਪਤਾ ਕੀਤਾ, ਬਾਕੀਆਂ 'ਚ ਹੋਰ ਆ ਜਾਣਗੇ ਕੁਝ ਦਿਨਾਂ ਨੂੰ, ਕਿਸੇ ਮਿਨਿਸਟਰ ਨੇ, ਕਿਸੇ ਸਾਡੇ ਆਈਏਐਸ ਆਫੀਸਰ ਪੰਜਾਬ ਦੇ ਨੇ ਜਾ ਕੇ ਉੱਥੋਂ, ਕਿਉਂ ਪਹਿਲੀ ਗੱਲ ਤਾਂ ਕੰਮ ਨਹੀਂ ਕਰਨਾ, ਜਾਣਾ ਹੀ ਨਹੀਂ। ਦੂਜੀ ਇਹ ਡਰ ਪ੍ਰਧਾਨ ਜੀ ਵੀ ਜੇ ਕਿਤੇ ਅਸੀਂ ਸੌ ਕਰੋੜ ਲੈ ਲਿਆ, ਉਹਦੇ ਲਈ ਸਾਨੂੰ ਵੀ ਪੰਜ ਕਰੋੜ ਪਾਉਣਾ ਪੈਣਾ ਵਿੱਚ, ਜਿਹੜੇ ਮੈਚਿੰਗ ਗ੍ਰਾਂਟ ਪਾਉਣੀ ਪੈਣੀ ਹੈ, ਉਹ ਕਿੱਥੋਂ ਲਿਆਵਾਂਗੇ? ਇਸ ਕਰਕੇ ਉਹ ਪੰਜ ਕਰੋੜ ਦੇ ਬਦਲੇ ਬਦਲੇ ਉਹ ਸੌ ਵੀ ਛੱਡਤਾ। ਇਹ ਹਾਲਾਤ ਜਿਹੜੇ ਆ, ਚਲੋ ਇਸ ਇਹ ਜੇ ਇਹ ਰੌਲਾ ਨਹੀਂ ਪਾਵਾਂਗੇ ਤੇ ਫਿਰ ਤਾਂ ਗੱਲ ਖਤਮ ਆ।
ਸਾਰੇ ਸੈਂਟਰ ਤੇ ਜਿੰਨੇ ਤੋਂ ਕੰਮ ਸਾਰੇ ਇਸੇ ਕਰਕੇ ਕੱਟੇ ਬਈ ਸਾਨੂੰ ਨਾ ਪੈਸਾ ਦੇਣਾ।
ਇਸੇ ਕਰਕੇ ਸਾਨੂੰ ਹੁਣ ਬਸ ਸੈਂਟਰ ਦਾ ਜਿਹੜਾ ਪੈਸਾ ਵੀ ਤੁਸੀਂ ਆਪਣੀ ਨਾਕਾਮੀ ਪਿੱਛੇ ਲੈ ਨਾ ਸਕੋ, ਜਾਂ ਤਾਂ ਭਾਈ ਲਿਖ ਕੇ ਦੇ ਦਿਓ ਵੀ ਸਾਨੂੰ ਸਾਡੇ ਕੋਲ ਨਹੀਂਗਾ, ਇਹ ਵੀ ਤੁਸੀਂ ਉਹ ਦੇ ਦਿਓ ਵੀ ਸਾਡੇ ਕੋਲ ਨਹੀਂ ਪਾਉਣ ਜੋਗੇ, ਤੁਸੀਂ ਸਾਡੇ ਲਈ ਤਾਂ ਅਲੱਗ ਸਕੀਮ ਬਣਾ ਦਿਓ, ਇਹਦੇ ਵਿੱਚ ਅਸੀਂ ਤਾਂ ਪੰਜ ਵੀ ਨਹੀਂ ਪਾ ਸਕਦੇ। ਉਹ ਚਲੋ ਵੱਖਰੀ ਗੱਲ ਆ, ਪਰ ਇਸ ਹਾਲਾਤ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਡੇ ਤੇ ਜ਼ਿੰਮੇਵਾਰੀ, ਇਹ ਬਹਾਨਾ ਲਾ ਕੇ ਬਚ ਨਹੀਂ ਸਕਦੇ, ਚਾਹੇ ਉਹ ਮੈਂ ਆ, ਚਾਹੇ ਉਹ ਬੀਜੇਪੀ ਆ। ਸਾਨੂੰ ਜਿਹੜੀਆਂ ਸਕੀਮਾਂ ਲਿਆ ਸਕਦੇ ਉਹ ਅਸੀਂ ਗਰਾਊਂਡ ਤੇ ਛੇ ਮਹੀਨੇ ਵਿੱਚ ਦਿਖਾਵਾਂਗੇ, ਜਿਹੜੀਆਂ ਨਹੀਂ ਆ ਰਹੀਆਂ ਤੇ ਇਹਨਾਂ ਨੂੰ ਡੰਡਾ ਇਹਨਾਂ ਦੇ ਸਿਰ ਤੇ ਰਹੇਗਾ ਵੀ ਭਾਈ ਇਸ ਕੰਮ ਨੂੰ ਸਿਰੇ ਚੜ੍ਹਾਓ। ਉਸ ਤੋਂ ਬਾਅਦ ਜਿਵੇਂ ਉਧਰ ਹੀ ਮੈਨੂੰ ਇਸ ਬਾਰੇ ਵੀ ਕੁਝ ਕਿਹਾ ਗਿਆ ਸੀ, ਮੈਂ ਉਹ ਜਦੋਂ ਆਪਾਂ ਉਰੇ ਬੈਠੇ ਸੀ ਵੀ ਇਹਦੇ ਲਈ ਵੀ ਕੋਈ ਡਬਲ ਸਟੋਰੀ ਚਾਹੀਦੀ ਹੈ ਜਾਂ ਕੀ, ਉਦੋਂ ਡਿਮਾਂਡ ਰੱਖੀ ਗਈ ਸੀ ਕੋਈ।
ਜੀ, ਇੱਕ ਰਿਕੁਐਸਟ ਹੈ, ਕਲੋਨੀ ਦੀ ਜਿਹੜੀ ਨਾ ਰਜਿਸਟਰੀਆਂ ਬਹੁਤ ਦੇਰ ਦੀਆਂ ਪੈਂਡਿੰਗ ਰੈਂਟਰਸ ਕੋਲੋਂ, ਉਹਦੇ 'ਚ ਤੁਹਾਡੀ ਬਹੁਤ ਵੱਡੀ ਸਪੋਰਟ ਚਾਹੀਦੀ ਹੈ।
ਸ਼ੁਕਰੀਆ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਹੋਣ ਲਈ। ਬਿੱਟੂ ਜੀ, ਤੁਸੀਂ ਆਏ ਹੋ, ਤੁਹਾਡੇ ਹੱਥ 'ਚ ਸਭ ਕੁਝ ਹੈ। ਸਾਡਾ ਇਹ ਜਿਹੜਾ ਉੱਨੀ ਸੌ ਬਿਆਸੀ ਤਿਰਾਸੀ ਤੋਂ ਇਹ ਫਲੈਟ ਅਲਾਟ ਹੋਏ ਆ, ਕਿਸੇ ਅਲਾਟੀ ਨੂੰ ਅਲਾਟ ਹੋ ਗਿਆ, ਉਹਨੇ ਅੱਗੇ ਵੇਚਤਾ ਪਾਵਰ ਅਟਾਰਨੀ ਤੇ, ਫਿਰ ਉਹਨੇ ਅੱਗੇ ਵੇਚਤਾ ਪਾਵਰ ਅਟਾਰਨੀ ਤੇ। ਹੁਣ ਇੱਕ ਕੋਈ ਅਫਸਰ ਆਉਂਦਾ ਹੈ, ਇੱਕ ਚੇਅਰਮੈਨ ਆਉਂਦਾ ਹੈ, ਉਹ ਇੱਕ ਕਾਨੂੰਨ ਬਣਾ ਦਿੰਦਾ ਜਾਂ ਰੈਜ਼ੋਲੂਸ਼ਨ ਪਾ ਦਿੰਦਾ ਹੈ ਬਈ ਓਰੀਜਨਲ ਅਲਾਟੀ ਲੈ ਕੇ ਆਓ। ਹੁਣ ਤੀਹ ਸਾਲ ਬਾਅਦ ਕਿਹੜਾ ਓਰੀਜਨਲ ਅਲਾਟੀ ਲੱਭ ਕੇ ਲੈ ਗਈ? ਆਪ ਸਾਡੀ ਕਲੋਨੀ ਦੀ ਪੰਜਾਹ ਪਰਸੈਂਟ ਰਜਿਸਟਰੀ ਇਸ ਚੱਕਰ 'ਚ ਨਹੀਂ ਹੋਈ।
ਐਦਾਂ ਦਾ ਕੋਈ ਰੈਗੂਲੇਸ਼ਨ ਦੁਬਾਰਾ ਪਾ ਦਿਓ, ਫਿਰ ਰਜਿਸਟਰ ਅਲਾਟੀ ਦੀ ਲੋੜ ਨਹੀਂ ਹੈ। ਕੀ ਦਿੱਕਤ ਹੈ? ਤੇ ਤੁਸੀਂ ਕਰਵਾ ਸਕਦੇ ਹੋ ਤਾਂ ਬਹੁਤ ਬਹੁਤ ਇਸ ਏਰੀਆ ਦਾ।
ਅੱਛਾ, ਇੱਥੇ ਇਸ ਏਰੀਏ
ਸਰ, ਬੋਲੋ ਯਾਰ, ਬੋਲਦੇ ਕਿਉਂ ਨਹੀਂ?
Yes, yes. Yes sir. Sir, एक और भी है सर।
ਮੈਂ ਦੱਸਦਾ, ਹੋਰ ਦੱਸਦਾ ਜੀ।
सर सर
ਬੋਲਣਾ ਸ਼ੁਰੂ ਹੋ ਗਿਆ।
ਮੈਂ ਸਮਝ ਗਿਆ।
हमारे हमारे ना फ्लैट्स बहुत पुराने हो गए और गवर्नमेंट के बिल्ट हैं, तो ना बहुत ज़्यादा कमज़ोर हैं ये फ्लैट्स। इनको एक बिल्डर की भी ज़रूरत है। मतलब ये पूरे फ्लैट्स उठा के और इनको दोबारा करवाया जाए। सही बात है सर।
ਉਹਦੇ ਕਰਕੇ ਕੰਮ ਨਹੀਂ ਹੋ ਰਿਹਾ।
ਉਹਦੇ ਕਰਕੇ ਕੰਮ ਨਹੀਂ ਹੋ ਰਿਹਾ ਜੀ, ਰਜਿਸਟਰੀਆਂ ਨਹੀਂ ਹੋ ਪਾ ਰਹੀਆਂ ਕਿਉਂਕਿ ਕਿਸੇ ਅਲਾਟੀ ਨਹੀਂ ਹੈ। ਨੰਬਰ ਦੋ, ਆਲਰੇਡੀ ਦੀਆਂ ਜਿਹੜੀਆਂ ਸੜਕਾਂ ਨੇ, ਆਪਾਂ ਹਰ ਵਾਰੀ ਬਣਾਉਂਦੇ ਨੇ, ਮੇਰੇ ਜਿੰਨੇ ਵੀ ਵੀਰ ਨੇ ਬਣਾਉਂਦੇ ਨੇ, ਤੁਸੀਂ ਵੀ ਪਿਛਲੀ ਵਾਰੀ ਮੇਰੇ ਕੋਲ ਆਏ ਹੋ, ਬਣਵਾ ਦਿੰਦੇ ਹੋ ਤੁਸੀਂ, ਪਰ ਹਰ ਵਾਰੀ ਉਹਦੇ ਉੱਤੇ ਪਾ ਦਿੰਦੇ ਆਪਾਂ।
सही में करना अंकल।
ਛੇ ਛੇ ਇੰਚ ਫਲੈਟ ਨਵੇਂ ਨੀਚੇ ਹੋ ਗਏ। ਇਹਨਾਂ ਨੂੰ ਹਲੋ ਹਲੋ, ਆ ਠੀਕ, ਆਵਾਜ਼ ਪੂਰੀ ਆ ਰਹੀ ਹੈ। ਛੇ ਛੇ ਇੰਚ ਸਾਡੇ ਫਲੈਟ ਨੀਵੇਂ ਹੋ ਗਏ ਨੇ। ਜੇ ਹੁਣ ਅੱਕੀ ਖੁਰਚ ਕੇ ਸੜਕ ਬਣਾਈ ਜਾਏ ਤਾਂ ਜ਼ਿਆਦਾ ਵਧੀਆ। ਉਸ ਤੋਂ ਬਾਅਦ ਸੀਵਰੇਜ ਸਿਸਟਮ ਤੇ ਪਾਣੀ ਦਾ ਸਿਸਟਮ, ਸਾਡੇ ਪਾਣੀ ਗੰਦਾ ਆਉਂਦਾ ਹੈ। ਸਰ, ਅਸੀਂ ਘੁਮਾਣ ਮੰਡੀ 'ਚ ਬੈਠੇ ਹਾਂ ਤੇ ਸਾਡੇ ਸਾਰਿਆਂ ਲਈ ਇਹ ਘੁਮਾਣ ਮੰਡੀ ਦੋ ਲੱਖ ਰੁਪਏ ਗਜ ਰੇਟ ਹੈ ਜੀ। ਸਾਡੇ ਫਲੈਟ ਪੰਜਾਹ ਲੱਖ ਰੁਪਏ ਦਾ ਮਿਲਦਾ ਹੈ। ਕਿਉਂ? ਪਾਣੀ ਸਾਫ਼ ਨਹੀਂ ਆਉਂਦਾ, ਸੀਵਰੇਜ ਠੀਕ ਨਹੀਂ ਹੈਗੇ ਜੀ। ਘੁਮਾਣ ਮੰਡੀ 'ਚ ਬਹਿ ਕੇ ਦੋ ਸੌ ਗਜ ਦਾ ਫਲੈਟ ਹੈ, ਤੁਹਾਨੂੰ ਪੰਜਾਹ ਲੱਖ ਦਾ ਮਿਲ ਜਾਏਗਾ। ਤੁਸੀਂ ਆਪ ਸਮਝ ਸਕਦੇ ਹੋ। ਉਸ ਤੋਂ ਬਾਅਦ ਸਰ, ਇਹ ਤੇ ਹੋ ਗਈ ਸਾਡੀ ਕਲੋਨੀ ਦੀ ਗੱਲ। ਤੁਸੀਂ ਹੈਗੇ ਸਰ ਵੱਡੇ ਲੈਵਲ ਦੇ ਬੰਦੇ। ਸਰ, ਹੁਣ ਹਲਵਾਰੇ ਦਾ ਤੁਸੀਂ ਏਅਰਪੋਰਟ ਸ਼ੁਰੂ ਹੋ ਜਾਣਾ। ਉਸ ਤੋਂ ਬਾਅਦ ਆਪਣੇ ਕੋਲ ਸਰਕਾਰ ਨੇ ਅੱਜ ਤੋਂ ਦਸ ਸਾਲ ਪਹਿਲਾਂ ਇੱਕ ਸੜਕ ਬਣਾਉਣ ਦੀ ਯੋਜਨਾ ਬਣਾਈ ਸੀਗੀ, ਜਿਹੜਾ ਕਿ ਬਾਈਪਾਸ ਕਰੂਗੀ, ਅਹ ਫਿਰੋਜ਼ਪੁਰ ਰੋਡ ਨੂੰ ਕਨੈਕਟ ਕਰਕੇ, ਦੁਗਰੀ ਦੇ ਵਿੱਚੋਂ ਪਾਸ ਕਰਕੇ, ਗਿੱਲ ਰੋਡ ਨੂੰ ਮਿਲਾ ਕੇ ਉੱਪਰ ਸਿੱਧੀ ਨਹਿਰ ਤੇ ਚੜੂਗੀ। ਐਕਵਾਇਰ ਹੋ ਚੁੱਕੀ ਹੈ ਜਗ੍ਹਾ, ਸਭ ਕੁਝ ਹੋ ਚੁੱਕੀ ਹੈ। ਰੇਲਵੇ ਵੱਲੋਂ ਪੁਲ ਵੀ ਬਣਾਤਾ ਗਿਆ ਜੀ, ਉਹ ਫਿਰ ਨਹੀਂ ਬਣਾਇਆ ਜੀ, ਪਤਾ ਨਹੀਂ ਸਮਝ ਨਹੀਂ ਆ ਰਹੀ। ਤੁਸੀਂ ਇਹ ਕਰਾ ਸਕਦੇ ਹੋ।
ਬਾਕੀ ਮੈਂ ਰੇਲਵੇ ਦਾ ਪੁਲ, ਇਹ ਪਹਿਲੀ ਵਾਰ ਹੋਇਆ ਰੇਲਵੇ
ਹਾਂ, ਕਿ ਰੇਲਵੇ ਦਾ ਕੰਮ ਪਹਿਲਾਂ ਹੋ ਗਿਆ ਤੇ ਗਲਾਡਾ ਦਾ ਕੰਮ ਬਾਅਦ ਹੋ ਰਿਹਾ।
ਅੱਜ ਤੱਕ ਨਹੀਂ, ਰੇਲਵੇ ਨੇ ਪਹਿਲਾਂ ਪੁਲ ਬਣਾਤਾ ਆਪਣਾ ਸਾਰਾ ਕੁਝ, ਕਦੇ ਅੱਜ ਤੱਕ ਨਹੀਂ ਹੋਇਆ ਸੀ। ਠੀਕ ਹੈ
ਸਰ, ਸਭ ਤੋਂ ਜ਼ਿਆਦਾ ਪਹਿਲੇ ਵੱਡੀ ਗੱਲ ਜੀ, ਯੂਨੀਵਰਸਿਟੀਆਂ, ਸਾਡਾ ਪਾਣੀ, ਸਾਡੀਆਂ ਸੜਕਾਂ। ਮਿਹਰਬਾਨੀ ਸਰ।
ਅਲੀ ਜੀ, ਤੁਸੀਂ
हमारी भी रिक्वेस्ट है। बोलो, नहीं, बोलो बोलो आंटी।
ਇੱਕ ਵਾਰ ਮੈਂ ਬਾਅਦ ਸਾਰੇ ਗੱਲ ਕਰਿਓ।
ਹਾਂ ਪ੍ਰੋਫੈਸਰ ਸਾਹਿਬ।
ਮੈਂ ਫੇਰ ਇੱਕ ਵਾਰੀ ਮੈਂ ਪ੍ਰਧਾਨ ਜੀ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਬੜੀ ਕਮੀ ਰਹਿ ਜਾਂਦੀ ਹੈ ਬਾਅਦ ਚ, ਕਿਉਂਕਿ ਅਸੀਂ ਉਰਿਓਂ ਹਰ ਹਾਲ 'ਚ ਅਸੀਂ ਐਮਪੀ ਹੋ, ਅਸੀਂ ਹਾਰੇ ਕਿਤੋਂ ਨਹੀਂ ਹੈ। ਅਸੀਂ ਲੁਧਿਆਣੇ ਸ਼ਹਿਰ ਦੇ ਅੱਜ ਵੀ, ਪਹਿਲਾਂ ਵੀ ਸੀ, ਹੁਣ ਵੀ। ਅਸੀਂ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਵੀ ਅਸੀਂ ਐਮਪੀ ਕੋਈ ਹੋਰ ਆ। ਅਸੀਂ ਐਮਪੀ ਵਾਲੀਆਂ ਜ਼ਿੰਮੇਵਾਰੀਆਂ ਵੀ ਨਿਭਾਵਾਂਗੇ, ਅਸੀਂ ਐਮਐਲਏ ਵਾਲੀਆਂ ਵੀ ਨਿਭਾਵਾਂਗੇ ਬੀਜੇਪੀ ਵਾਲੇ, ਅਸੀਂ ਕਾਉਂਸਲਰ ਵਾਲੀਆਂ ਵੀ ਨਿਭਾਵਾਂਗੇ। ਇਸ ਕਰਕੇ ਅੱਗੇ ਤਿਆਰ ਰਹਿਣਾ ਹੈ। ਪ੍ਰਧਾਨ ਜੀ ਤੇ ਹੋਰ ਵੀ ਬਹੁਤ ਆਉਣ ਵਾਲੇ ਦਿਨਾਂ 'ਚ ਬੋਝ ਪੈਣੇ ਆ, ਜਦੋਂ ਟਿਕਟਾਂ ਕਾਉਂਸਲਰ ਦੀਆਂ ਆ ਜਾਣੀਆਂ। ਪ੍ਰਧਾਨ ਜੀ ਦਾ ਫਿਰ ਉਦੋਂ ਪਤਾ ਲੱਗਣਾ, ਪ੍ਰਧਾਨ ਜੀ ਇਹ ਇਹ ਟਿਕਟ ਤਾਂ ਜਿਹੜੀ ਐਮਪੀ ਦੀ ਹੁੰਦੀ ਹੈ ਤਾਂ ਉਤਲਿਆਂ ਨੇ ਦੇ ਦੇਣੀ ਹੁੰਦੀ ਆ, ਉਹਨਾਂ ਦੀ ਸਿਰਦਰਦੀ ਹੁੰਦੀ ਆ, ਗੱਲ ਸਹੀ ਉਹਨਾਂ ਦੇ ਪੈਣਾ। ਪਰ ਜਿਹੜੀ ਕਾਉਂਸਲਰ ਦੀ ਟਿਕਟ ਮਿਲਣੀ ਆ, ਜਿਹਨੂੰ ਦੇਣੀ ਆ, ਉਹ ਇਧਰੋਂ ਜਿਹੜਾ ਫੈਸਲੇ ਹੋਣੇ ਆ ਤੇ ਫਿਰ ਇਹ ਦੇਖਣਾ ਵੀ ਉਹ ਚ ਕੰਮ ਫਿਰ ਅਸਲੀ।